ਨਸ਼ਿਆਂ ਦੇ ਖਿਲਾਫ ਵਿੱਢੀ ਮੁਹਿੰਮ ਨੂੰ ਉਸ ਵੇਲੇ ਵੱਡਾ ਸਫਲਤਾ ਦਾ ਹੁੰਗਾਰਾ ਮਿਲਿਆ, ਜਦੋਂ S S P Moga Shri Ajay Gandhi I P S ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਕੱਲ੍ਹ ਮਿਤੀ ਚਾਰ ਬਾਰਾਂ ਚੌਵੀ ਨੂੰ ਸਾਡੀ ਸੀ ਆਈ ਏ ਦੀ ਟੀਮ ਨੇ ਇੱਕ ਮੁਖਬਰ ਤੋਂ ਮਿਲੀ ਟਿੱਪ ਤੇ ਪੰਜ ਵਿਅਕਤੀਆਂ ਨੂੰ ਪੰਜ ਇੱਕ ਕਿਲੋ ਪੰਜ ਸੌ ਗ੍ਰਾਮ ਅਫੀਮ ਨਾਲ ਗ੍ਰਿਫਤਾਰ ਕੀਤਾ। ਸਾਡੇ ਸੀ ਆਈ ਏ ਦੇ ਏਐਸਆਈ ਜਰਨੈਲ ਸਿੰਘ ਨੂੰ ਉਹਦੇ ਇੱਕ ਖਾਸ ਮੁਖਬਰ ਨੇ ਇਤਲਾਹ ਦਿੱਤੀ ਸੀ ਕਿ ਇਹ ਪ- ਪੰਜ ਬੰਦੇ ਅਫੀਮ ਵੇਚਦੇ ਆ, ਜੋ ਅੱਜ ਇੱਕ ਚਿੱਟੇ ਰੰਗ ਦੀ ਵਰਨਾ ਕਾਰ ਦੇ ਉੱਤੇ, ਜਿਹਦਾ ਨੰਬਰ D L ਅੱਠ C A N ਪਚਵੰਜਾ ਉਨਤਾਲੀ ਹੈ, ਉਹਦੇ ਤੇ ਸਵਾਰ ਹੋ ਕੇ ਸੇਮ ਨਾਲਾ ਲਿੰਕ ਨਹਿਰ ਪਿੰਡ ਚੁਗਾਵਾਂ ਦੇ ਸੱਜੇ ਹੱਥ ਕੱਚੀ ਜਿਹੜੀ ਪਟੜੀ ਦੇ ਉੱਤੇ ਖੜੇ ਆ ਤੇ ਆਪਣੇ ਗਾਹਕਾਂ ਦੀ ਵੇਟ ਕਰਦੇ ਆ ਵੇਚਣ ਵਾਸਤੇ। ਇਹਨਾਂ ਦਾ ਨਾਂ ਹੈ Tarlok Singh son of Resham Singh, Pal Singh son of Sukhwinder Singh, Gurpreet Singh alias Gopi ਪੁੱਤਰ ਗੁਰਦੀਪ ਸਿੰਘ। ਇਹ ਸਾਰੇ ਪਿੰਡ ਚੱਕ ਹੀਰਾ ਸਿੰਘ ਵਾਲਾ, ਜ਼ਿਲ੍ਹਾ ਹਨੂਮਾਨਗੜ੍ਹ, ਰਾਜਸਥਾਨ ਦੇ ਰਹਿਣ ਵਾਲੇ ਆ ਤੇ ਜਗਨਦੀਪ ਸਿੰਘ ਪੁੱਤਰ ਕੌਰ ਸਿੰਘ, ਸਵਰਨ ਸਿੰਘ ਪੁੱਤਰ ਜਤਿੰਦਰ ਸਿੰਘ ਵਾਸੀ ਹੁਸਨਾਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਰਹਿਣ ਵਾਲੇ ਆ। ਇਹ ਪੰਜੇ ਵਿਅਕਤੀ ਉਸ ਕੱਚੀ ਪਟੜੀ ਤੇ ਚੁਗਾਵਾਂ ਦੀ ਖੜੇ ਸੀ ਤਾਂ ਸਾਡੀ ਪਾਰਟੀ ਨੇ ਤੁਰੰਤ ਐਕਸ਼ਨ ਲੈਂਦੇ ਰੇਡ ਕੀਤਾ। ਰੇਡ ਕਰਕੇ ਇਹਨਾਂ ਪੰਜਾਂ ਵਿਅਕਤੀਆਂ ਨੂੰ ਕਾਬੂ ਕਰ ਲਿਆ। ਕਾਬੂ ਕਰਕੇ ਕਾਰ ਦੇ ਗੇਅਰ ਬਾਕਸ ਦੇ ਕੋਲੋਂ ਇੱਕ ਕਿਲੋ ਪੰਜ ਸੌ ਗ੍ਰਾਮ ਅਫੀਮ ਬਰਾਮਦ ਕੀਤੀ ਅਤੇ ਉਹਨਾਂ ਦੇ ਉੱਤੇ ਮੁਕੱਦਮਾ ਨੰਬਰ ਇੱਕ ਸੌ ਤੇਤੀ ਮਿਤੀ ਚਾਰ ਬਾਰਾਂ ਚੌਵੀ ਅਧੀਨ ਧਾਰਾ ਅਠਾਰਾਂ ਇਕਾਹਠ ਪਚਾਸੀ ਥਾਣਾ ਮਹਿਣਾ ਵਿਖੇ ਦਰਜ ਕੀਤਾ, ਜਿਨ੍ਹਾਂ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਤੇ ਪੁਲਿਸ ਰਿਮਾਂਡ ਲੈ ਕੇ ਇਹਨਾਂ ਤੋਂ ਜਾਣਕਾਰੀ ਹਾਸਲ ਕੀਤੀ ਜਾਊ ਵੀ ਇਹ ਅਫੀਮ ਕਿੱਥੋਂ ਲੈ ਕੇ ਆਉਂਦੇ ਆ ਤੇ ਇੱਥੇ ਮੋਗੇ ਜਾਂ ਮੋਗੇ ਤੋਂ ਇਲਾਵਾ ਪੰਜਾਬ ਦੇ ਹੋਰ ਕਿੱਥੇ-ਕਿੱਥੇ ਜਾ ਕੇ ਇਹ ਵੇਚਦੇ ਆ।